ਠੀਕ ਆ ਕਿੱਲਾ ਉਹ ਕਿਹਨੇ ਲਾਈਆਂ? ਲਾ ਕੇ ਦਿੰਦੇ ਆ ਤੇ ਤੈਨੂੰ ਕਹਿੰਦੇ ਪਤਾ ਕਿਹੜਾ ਬਾਬੇ ਨੇ ਲਵਾਈਆਂ ਚੱਲ। ਪਿੱਪਲ ਵਾਲੇ ਬਾਬੇ ਨੇ ਬਣਾ ਕੇ ਲਾਈਆਂ। ਪਿੱਪਲ ਵਾਲਾ ਬਾਬਾ ਕਿੱਥੇ ਆ?
ਪਿੱਪਲ ਵਾਲਾ ਬਾਬਾ।
ਚਲੋ ਨਹੀਂ ਪਤਾ ਤੈਨੂੰ ਆਦੇ ਘਰੋਂ ਪੁੱਛ ਲਓ ਜੀ। ਠੀਕ ਆ, ਇਹ ਜਿਹੜੀ ਚੀਜ਼ ਆ ਤੁਹਾਡੇ ਘਰ ਦੇ ਵਿੱਚ ਕਾਰੀ ਹੋਈ ਜੋ ਨਾਲ ਖੜੀ ਹੈ। ਠੀਕ ਆ, ਤੁਹਾਡੇ ਘਰ ਦੇ ਵਿੱਚੋਂ ਜੀ ਆ ਕਹਿੰਦੇ ਮੈਂ ਘਰੋਂ ਭੱਜ ਚੱਲਿਆ ਸੀ। ਕੌਣ ਸੀ ਇਹ? ਕੌਣ ਕਹਿੰਦਾ ਹੈ?
ਪਰਿਵਾਰ ਵੀ ਕਹਿੰਦਾ ਕਿ ਆਪ ਹੀ ਕਹਿੰਦੇ ਆ ਜੀ, ਆਪ ਹੀ ਕਹਿੰਦੇ ਆ ਜੀ।
ਹੈਂ? ਹੈਂ? ਰੇਸ਼ਮਾ ਕੌਣ ਹੈ ਹੈਂ? ਤਾਈ ਨੂੰ ਉਹ ਕਿੱਥੇ ਰਹਿੰਦੀ ਹੈ ਹੈਂ? ਉਹਨਾਂ ਨਾਲ ਕੀ ਰੌਲਾ
ਪੈਲੀ ਦਾ ਰੌਲਾ ਜੀ, ਪੈਲੀ ਦਾ ਰੌਲਾ ਜੀ।
ਹੈਂ ਤਾਈ ਦਾ ਰੌਲਾ ਚੱਲ ਓਏ।